ਉਹ ਭੱਠਾ ਹੈ ਜਿਹੜਾ, ਉਹ ਬਹੁਤ ਕਾਲਾ ਧੂੰਆਂ ਮਾਰਦਾ। ਅੱਜ ਪਤਾ ਕਿਆ ਹੋਇਆ ਹੈ ਵੀ ਦਿਲਸ਼ਾਨ?
ਹਾਂਜੀ।
ਅੱਜ ਨਾ ਮੈਂ ਨਾ ਸਵੇਰੇ, ਅੱਜ ਵੋਟਾਂ ਸੀਗੀਆਂ ਨਾ ਬਲਾਕ ਸੰਮਤੀ ਦੀਆਂ, ਤੇ ਮੈਨੂੰ ਪਹਿਲਾਂ ਲੱਗਾ ਵੀ ਯਾਰ ਵੋਟ ਪਾਉਣ ਜ਼ਰੂਰੀ ਜਾਣਾ ਚਾਹੀਦਾ ਨਾ। ਤੇ ਇਹ ਵੋਟ ਪਾਉਣ ਨੂੰ ਕਹਿੰਦੇ ਆ ਮੱਤ ਦਾਨ ਕਰਨਾ। ਕਿਆ ਕਹਿੰਦੇ ਆ?
ਕਿਆ ਕਹਿੰਦੇ ਆ?
ਮੱਤ ਦਾਨ ਕਰਨਾ। ਮੱਤ ਦਾਨ ਕਰਨਾ ਹੈ ਨਾ, ਵੋਟ ਨੂੰ ਕਹਿੰਦੇ ਆ। ਜਦੋਂ ਅਸੀਂ ਵੋਟ ਪਾਉਣ ਜਾਂਦੇ ਆ ਨਾ ਹਰ ਵਾਰੀ, ਵੀ ਵੋਟ ਬਹੁਤ ਵੱਡੀ ਹੁੰਦੀ ਆ, ਚਾਹੇ ਸਰਪੰਚੀ ਦੀ ਹੋਵੇ, ਚਾਹੇ MLA ਦੀਆਂ, ਚਾਹੇ ਕੋਈ ਵੀ ਵੋਟ ਹੁੰਦੀ ਹੈ, ਮਤਲਬ ਤੁਹਾਡੀ ਪਾਵਰ ਉਨੀ ਆ ਵੋਟ ਦੀ, ਹੈ ਨਾ। ਤੇ ਇਹਨੂੰ ਕਹਿੰਦੇ ਆ ਮੱਤ ਦਾਨ ਕਰਨਾ। ਤੇ ਮੈਂ ਅੱਜ ਸਵੇਰੇ ਨਾ ਗੁਰਦੁਆਰੇ ਅਰਦਾਸ ਕਰਕੇ ਗਿਆ, ਮੈਂ ਕਿਹਾ ਮਹਾਰਾਜ ਵਾਹਿਗੁਰੂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਵਾਹਿਗੁਰੂ ਜੀ ਜਿੰਨੀ ਮੇਰੀ, ਮੈਂ ਕਿਹਾ ਵੀ ਆਪਣੀ ਉਲਟੀ ਪੁਲਟੀ ਮੱਤ ਵਾ ਜਾਂ ਜਿਹੜੇ ਬੈਡ ਮੱਤ ਵਾ, ਨੈਗੇਟਿਵ ਮੱਤ ਵਾ ਨਾ, ਮੈਂ ਅੱਜ ਸਾਰੀ ਡੱਬੇ 'ਚ ਪਾ ਦੇਣੀ ਆ। ਤੇ ਨੈਗੇਟਿਵਿਟੀ ਜਿੰਨੀ ਆ, ਤੇ ਮੈਂ ਸਵੇਰੇ ਨਾ ਵੀ ਡੱਬੇ 'ਚ ਪਾਏ ਆ ਸਾਰੀ ਮੱਤ ਉਹ, ਹੈ ਬਈ। ਤੇ ਮੈਂ ਉਹ ਸਾਰੀ ਮੱਤ ਨਾ ਡੱਬੇ 'ਚ ਪਾਏ ਆ, ਤੇ ਮੈਨੂੰ ਨਹੀਂ ਪਤਾ ਹੁਣ ਯਾਰ ਕਿਹੜਾ ਉਹ ਬਣੂਗਾ। ਫੇਰ ਤਾਂ ਉਹ ਮੱਤ ਸਾਰੀ ਉਹਦੇ ਕੋਲ ਚੱਲ ਜਾਣੀ ਆਪਣੀ, ਹੈ ਬਈ। ਤੇ ਇਸ ਕਰਕੇ ਤੁਹਾਨੂੰ ਵੀ ਸਾਰਿਆਂ ਨੂੰ ਭਾਈ ਬੇਨਤੀ ਆ ਨਾ, ਤੇ ਜਦੋਂ ਜਿਹੜਾ ਜਿਹੜਾ ਵੀ ਦੋਸਤ ਵੀਡੀਓ ਦੇਖਦਾ ਤੇ ਆਪਣੀ ਮੱਤ ਦਾਨ ਜ਼ਰੂਰ ਕਰਿਆ ਕਰੋ, ਸਮਾਂ ਕਿ ਵੱਧ ਚੜ੍ਹ ਕੇ ਕਰਿਆ ਕਰੋ। ਇਹ ਕਹਿ ਕੇ ਕਰਿਆ ਕਰੋ ਕਿ ਜਿੰਨੀ ਨੈਗੇਟਿਵਿਟੀ ਵਾਲੀ ਮੱਤ ਆ ਉਹ ਅਸੀਂ ਦਾਨ ਲੱਗਿਆ ਕਰਨ ਭਾਈ, ਡੱਬੇ 'ਚ ਪਾਇਆ ਕਰੋ, ਪੇਟੀ 'ਚ। ਤੇ ਨਾਲੇ ਪੁੰਨ, ਨਾਲੇ ਫਲੀਆਂ, ਨਾਲੇ ਵੋਟ ਬਣ ਗਈ ਤੁਹਾਡੇ, ਵੋਟ ਪੈ ਗਈ, ਨਾਲੇ ਕੈਂਡੀਡੇਟ ਜਿੱਤ ਗਿਆ, ਤੇ ਨਾਲੇ ਤੁਹਾਡੇ ਮਨ ਨੂੰ ਤਸੱਲੀ ਹੋ ਗਈ ਕਿ ਯਾਰ ਆਪਾਂ ਜਿਹੜੀ ਆਪਣੀ ਨੈਗੇਟਿਵਿਟੀ ਆ ਜਾਂ ਆਪਣੀ ਪੋਜ਼ਿਟਿਵਿਟੀ ਆ, ਆਪਾਂ ਉਹ ਡੱਬੇ 'ਚ ਪਾ ਜਾਂਦੀ ਹੈ ਨਾ। ਤੇ ਇਸ ਕਰਕੇ ਮੱਤ ਦਾਨ ਕਰਨਾ ਇਹ ਵੀ ਬਹੁਤ ਵੱਡਾ ਦਾਨ ਆ, ਕਿਉਂਕਿ ਹਰ ਇੱਕ ਬਿਜ਼ੀ ਆ ਬੰਦਾ। ਮੈਨੂੰ ਲੱਗਦਾ ਦਿਲਸ਼ਾਨ ਜਾਨੂੰ ਤੁਹਾਡੀ ਵਾਰੀ ਆਣੀ ਆ, ਜਿੱਦਾਂ ਕਹਿ ਲਾ ਵੀ 5, 10 ਹੋਰ 10 ਸਾਲਾਂ ਨੂੰ।
ਹਾਂਜੀ, ਹਾਂਜੀ।
ਜਿੱਦਾਂ ਹੁਣ ਡੱਬੇ 'ਚ ਵੋਟਾਂ ਪੈਂਦੀਆਂ।
ਹਾਂਜੀ।
ਤੇ ਮੈਨੂੰ ਲੱਗਦਾ ਉਹ ਫੋਨ ਤੋਂ ਹੀ ਜੁਗਾੜਮੈਂਟ ਹੋ ਜਾਣਾ ਇਹ ਕਿਸੇ ਤਰ੍ਹਾਂ ਕੁਛ।
ਹਾਂਜੀ, ਹਾਂਜੀ।
ਹਾਂਜੀ, ਕਿੱਦਾਂ ਹੋ ਸਕਦਾ? ਮਤਲਬ ਕੋਈ ਦੱਸ ਤਾਂ ਸਹੀ ਵੀ ਕਿੱਦਾਂ ਹੋ ਸਕਦਾ ਇਹ?
ਜਿੱਦਾਂ ਹੁਣ ਸਾਡੇ ਸੰਚਾਰ ਸਾਥੀ ਆਉਣ ਲੱਗ
ਨਹੀਂ, ਸੰਚਾਰ ਸਾਥੀ ਨਾਲ ਕਿਆ ਵੋਟ ਪੈ ਜਾਂਦੀ ਆ? ਨਹੀਂ, ਨਹੀਂ, ਇੱਕ ਮਿੰਟ ਰੁਕ, ਰੁਕ, ਰੁਕ। ਸੰਚਾਰ ਸਾਥੀ ਇਹ ਹੈਗਾ ਕਿਆ ਹੈ? ਪਹਿਲਾਂ ਮੈਨੂੰ ਪਤਾ ਲੱਗੇ ਕਿਆ ਚੀਜ਼ ਵਾ ਇਹ।
ਇੰਡੀਅਨ ਗਵਰਨਮੈਂਟ ਦਾ ਇੱਕ ਸਿਕਿਉਰਿਟੀ ਐਪ ਆ ਇੱਕ।
ਨਹੀਂ, ਟੈਲੀਫੋਨਾਂ ਦੇ ਵਿੱਚ, ਮੋਬਾਈਲ 'ਚ ਹੁੰਦਾ ਇਹ?
ਹਾਂਜੀ, ਹਾਂਜੀ।
ਨਹੀਂ, ਇਹਦਾ ਆਮ ਸਾਡੀ ਪਬਲਿਕ ਨੂੰ ਕੀ ਫਾਇਦਾ ਸੰਚਾਰ ਸਾਥੀ ਦਾ? ਮਤਲਬ ਵੀ ਇਹਦਾ ਬੈਨੀਫਿਟ ਤਾਂ ਦੱਸੋ ਸਾਨੂੰ, ਬੈਨੀਫਿਟ ਕੀ ਆ? ਜਿਹੜੀ ਕੋਈ ਗਵਰਨਮੈਂਟ ਮੰਨ ਲਾ ਕੋਈ ਪਬਲਿਕ ਦੇ ਲਈ ਕੋਈ ਚੀਜ਼ ਲਾਂਚ ਕਰ ਰਹੀ ਆ, ਕੋਈ ਆਪਣੇ ਐਪ ਲਾਂਚ ਕਰ ਰਹੀ ਜਾਂ ਕੋਈ ਹੋਰ ਚੀਜ਼ ਲਾਂਚ ਕਰ ਰਹੀ ਆ, ਉਹ ਸਾਡੀ ਸੇਫਟੀ ਲਈ ਕਰ ਰਹੀ ਹੁੰਦੀ ਆ।
ਹਾਂਜੀ।
ਹੁਣ ਮੰਨ ਲਾ ਕੋਈ ਘਰ ਦਾ ਮੁਖੀਆ ਆ ਯਾਰ, ਉਹ ਆਪਣੇ ਨਿਆਣਿਆਂ ਦੀ ਅੱਖ ਦੇ ਉੱਪਰ ਜੇ ਕੋਈ ਨਿਗਰਾਨੀ ਰੱਖਦਾ, ਜੇ ਕੋਈ ਸਾਡਾ ਨਿਆਣਾ ਵਿਗੜਦਾ, ਮੰਨ ਲਾ ਆਪਾਂ ਉਹਦੇ ਉੱਪਰ ਨਿਗਰਾਨੀ ਰੱਖਦੇ ਵੀ ਯਾਰ ਉਹਦੀ ਨਿਗਰਾਨੀ ਕੀਤੀ ਜਾਵੇ ਕਿ ਉਹਨੂੰ ਵਿਗੜਨੇ ਤੋਂ ਆਪਾਂ ਸਹੀ ਰਾਸਤੇ ਲੈ ਕੇ ਜਾਣਾ।
ਹਾਂਜੀ।
ਇਹਨੂੰ ਪੋਜ਼ਿਟਿਵਿਟੀ 'ਚ ਕਿਉਂ ਨਹੀਂ ਦੇਖਦੇ ਆਪਾਂ ਯਾਰ? ਆਪਾਂ ਇਹਨੂੰ ਨੈਗੇਟਿਵਿਟੀ 'ਚ ਕਾਹਦੇ ਦੇਖਦੇ ਆ ਕਿ ਸਾਡੇ ਤੇ ਕੋਈ ਨਿਗਰਾਨੀ ਰੱਖਦਾ, ਕਿ ਤੁਸੀਂ ਮਾੜਾ ਕੰਮ ਕਰਦੇ ਆ ਯਾਰ? ਹਾਂ ਪਿਆ ਹੋ ਫਿਰ ਸਾਡੇ ਤੇ ਕਰ ਲਵੇ ਜਿੰਨ ਕਰਨੀ ਨਿਗਰਾਨੀ ਯਾਰ, ਆਪਾਂ ਜੇ
ਜਿਹੜਾ ਛੁਪਾ ਕੇ ਕਰਨਾ ਪੈਂਦਾ, ਇਹਦਾ ਮਤਲਬ ਹੈ ਕਿ ਉਹ ਕੰਮ ਹੀ ਫਿਰ
ਕੰਮ ਹੀ ਹਾਂ ਬੁਰਾ ਆ। ਅਸੀਂ ਜੇ ਕੋਈ ਮੰਨ ਲਾ ਕੰਮ ਕਰਦੇ ਹਾਂ, ਹੁਣ ਆਪਾਂ ਕੰਮ ਕਰਦੇ ਆ, ਮੈਂ ਇਹਨੂੰ ਪੋਜ਼ਿਟਿਵ ਗਿਣਦਾ, ਕਿਉਂਕਿ ਠੀਕ ਆ ਯਾਰ, ਆਪਾਂ ਜੋ ਕਰਦੇ ਆ ਸਹੀ ਕਰਦੇ ਆ, ਠੀਕ ਆ, ਵਧੀਆ ਗੱਲ ਆ, ਹੋਣਾ ਚਾਹੀਦਾ। ਛੁਪਾਉਣ ਦੀ ਜ਼ਰੂਰਤ ਤਾਂ ਯਾਰ ਉਹਨੂੰ ਹੋ ਗਈ ਜਿਹੜਾ ਬੰਦਾ ਕੋਈ ਦੋ ਨੰਬਰ ਦਾ ਜਾਂ ਕੋਈ ਮਾੜਾ ਕੰਮ ਕਰਦਾ, ਗਲਤ ਕਰਦਾ, ਤੇ ਉਹਨੇ ਤਾਂ ਆਪ ਹੀ ਕਹਿਣਾ ਇਹ ਚੀਜ਼ ਬੁਰੀ ਆ।
ਹਾਂਜੀ, ਹਾਂਜੀ।
ਤੇ ਤੁਸੀਂ ਇਹਨੂੰ ਪੋਜ਼ਿਟਿਵ ਕਿਉਂ ਨਹੀਂ ਗਿਣਦੇ ਯਾਰ? ਇਹਨੂੰ ਪੋਜ਼ਿਟਿਵ ਹੀ ਗਿਣਾਂਗੇ।
ਹਾਂਜੀ, ਅਸੀਂ ਪੋਜ਼ਿਟਿਵ ਗਿਣਾਂਗੇ।
ਹਾਂ, ਇਹ ਚੀਜ਼ ਪੋਜ਼ਿਟਿਵ ਦੇ ਵਿੱਚ ਜਾਊਗੀ ਪੁੱਤ। ਜੇਕਰ ਤੁਸੀਂ ਆਪਣੀ ਜਿਹੜੀ ਕੀ ਆ ਚੀਜ਼ ਨੂੰ, ਮੰਨ ਲਓ ਤੁਹਾਨੂੰ ਕੋਈ ਕਿਸੇ ਦਾ ਡਰ ਨਹੀਂ, ਡਰ ਦਾ ਮਤਲਬ ਇਹ ਨਹੀਂ ਹੈਗਾ ਵੀ ਆਪਾਂ ਵੀ ਕਿਸੇ ਨੇ ਤਲਵਾਰ ਧਰੀ ਆ। ਡਰ ਦਾ ਮਤਲਬ ਇਹ ਹੁੰਦਾ ਵੀ ਇੰਟਰਨੈਟ ਦੇ ਉੱਪਰ ਆਪਾਂ ਕੋਈ ਗਲਤ ਕੰਮ ਨਹੀਂ ਕਰ ਰਹੇ ਜਾਂ ਕੁਛ ਸਹੀ ਕਰ ਰਹੇ ਹਾਂ, ਤਾਂ ਸਾਨੂੰ ਡਰਨੇ ਦੀ ਕੀ ਲੋੜ ਆ? ਫਿਰ ਕਾਹਦਾ ਡਰ ਵਾ? ਕਹਿੰਦਾ ਇਦਾਂ ਦੀਆਂ ਗਰਾਊਂਡ ਹਰ ਪਿੰਡ ਹੋਵੇ ਨਾ, ਮੈਂ ਕਹਿੰਦਾ ਚੰਗੇ ਪਲੇਅਰ ਨਿਕਲਣਾ। ਦੇਖ ਲਾ, ਸਾਡੇ ਪਿੰਡ ਨੂੰ ਗਰਾਊਂਡ ਹੈ ਨੀ ਗੀ। ਤੇ ਸਾਡੇ, ਤੁਹਾਡਾ, ਤੇਰਾ ਸਕੂਲ ਹੈ ਇਹ? ਤੇ ਆਹ ਸਾਡੇ, ਅਸੀਂ ਆਏ ਹਾਂ ਦੋਸਤੋ, ਅਸੀਂ ਪਹੁੰਚੇ ਹਾਂ, ਕੁੱਕੜਾਂ ਬੀੜਾਂ ਆ ਪਿੰਡ ਇਹ, ਤੇ ਪੱਖੋਵਾਲ ਬੀੜਾਂ। ਤੇ ਜੇ ਪੱਖੋਵਾਲ ਬੀੜਾਂ ਤੋਂ ਸਾਨੂੰ ਕੋਈ ਦੇਖਦਾ ਦੋਸਤੋ, ਤੇ ਆਪਣੇ ਪਿੰਡ ਦਾ ਨਾਂ ਤੇ ਕਮੈਂਟ ਜ਼ਰੂਰ ਥੱਲੇ ਛੱਡਿਓ। ਤੇ ਤੁਹਾਡੇ ਸਕੂਲ ਦੀ ਬਾਈ ਗਰਾਊਂਡ ਜਿਹੜੀ ਕੀ ਆ ਬਹੁਤ ਵਧੀਆ ਆ ਤੇ ਪਸੰਦ ਆ ਬਾਈ, ਕਿ ਨਿਆਣੇ ਦਾ ਰੂਹ ਕਰਦੀ ਖੇਲਣ ਨੂੰ, ਹੈਨਾ? ਤੇ ਕਿਉਂਕਿ ਜਿਹੜੀਆਂ ਬੱਚਾ ਪਿੱਛੇ ਬੈਠਾ ਗੱਲਾਂ ਕਰ ਰਿਹਾ, ਸੰਚਾਰ ਸਾਥੀ ਜਾਂ ਕੁਛ ਵਾ, ਕਿਉਂਕਿ ਇਹ ਐਜੂਕੇਸ਼ਨ ਨਾਲ ਜੁੜੀ ਹੋਈ ਚੀਜ਼ ਆ। ਤੇ ਐਜੂਕੇਸ਼ਨ ਤਾਂ ਹੀ ਚੰਗੀ ਰਹੂਗੀ ਜੇ ਕਿਸੇ ਦੀ ਹੈਲਥ ਚੰਗੀ ਹੋਊਗੀ। ਹੈਲਥ ਤਾਂ ਚੰਗੀ ਰਹੂਗੀ ਜੇ ਉਹਨਾਂ ਨੂੰ ਗਰਾਊਂਡ ਮਿਲੂਗੀ ਖੇਲਣ ਨੂੰ। ਇਹ ਚੀਜ਼ਾਂ ਹੁੰਦੀਆਂ। ਪਰ ਆਪਣੇ ਵੇਲੇ ਤਾਂ ਗੁੱਲੀ ਡੰਡਾ ਹੀ ਹੁੰਦਾ ਸੀਗਾ, ਕਦੇ ਮੱਝ ਦੀ ਅੱਖ ਕੱਢ ਦੇਣੀ ਮਾਰ ਕੇ ਡੰਡਾ, ਕਦੇ ਬੰਦੇ ਦੀ, ਘਰੋਂ ਚਕਲੇ ਵੇਲਣਿਆਂ ਨਾਲ ਕੁੱਟ ਖਾ ਲੈਣੀ। ਇਹ ਟਾਈਮ ਸੀਗਾ। ਅੱਜ ਕੱਲ੍ਹ ਹੁਣ ਬੱਚੇ ਜਿਹੜੇ ਆ ਉਹ ਤੁਹਾਨੂੰ ਪਤਾ AI ਦੇ ਨਾਲ ਜੁੜੇ ਹੋਏ ਆ।
ਉਹ ਦਬਕਾ ਵੀ ਨਹੀਂ ਝੱਲਦੇ।
ਉਹ ਦਬਕਾ ਵੀ ਨਹੀਂ ਝੱਲਦੇ, ਕਹਿੰਦੇ ਸਾਨੂੰ ਮਾਰਿਆ। ਹੁਣ ਤਾਂ ਇਹ ਆ, ਅੱਗੇ ਤਾਂ ਭਾਈ ਤੁਹਾਡੇ ਬਾਹਰੇ ਹੋਊਗਾ ਕਿਤੇ ਕੈਨੇਡਾ ਅਮਰੀਕਾ 'ਚ ਨਾ ਵੀ ਮੈਂ ਪੁਲਿਸ ਨੂੰ ਫੋਨ ਕਰ ਦੇਣਾ। ਹੁਣ ਤਾਂ ਇੱਥੇ ਵੀ ਧਮਕੀਆਂ ਮਿਲਦੀਆਂ, ਮੈਂ ਪੁਲਿਸ ਵੀਡੀਓ ਬਣਾ ਕੇ ਪਾ ਦੇਣੀ ਆ।
ਵੀਡੀਓ ਬਣਾ ਕੇ।
ਹੈਂ, ਐਵੇਂ ਇਦਾਂ ਹੁੰਦੀ ਆ ਬਈ।
ਹਾਂਜੀ, ਹਾਂਜੀ।
ਹੋਰ ਸਕੂਲਾਂ ਦੇ ਵਿੱਚ ਤੇਰੇ ਹਿਸਾਬ ਨਾਲ AI ਪੜ੍ਹਾਇਆ ਜਾਂਦਾ ਕਿ ਨਹੀਂ?
ਇਦਾਂ ਨਹੀਂ ਸਾਨੂੰ ਦੱਸਦੇ ਕਿ AI ਤੋਂ ਕਿੱਦਾਂ ਕਰਾਣੀ ਆ, ਇਹ ਦੱਸਦੇ ਵੀ ਆਪ ਕਿੱਦਾਂ ਕਰਨੀ ਆ।
ਕੰਜਰ ਦੇਖ ਤਾਂ ਸਹੀ, AI ਤੋਂ ਕੋਡਿੰਗ ਭਾਲਦੇ ਆ, ਵੀ ਤੁਹਾਡਾ ਹੋਏ ਪਾਪਾ ਕਰੂਗਾ, ਦੇਖ ਹੈ ਤੁਹਾਡੇ ਕੋਲੋਂ ਕੋਈ AI coding ਕਰਾਉਣ ਲੱਗ ਪਏ, ਤੁਹਾਨੂੰ ਕਿਆ ਆਊਗਾ ਜੇ AI ਹੀ ਸਾਰਾ ਕੁਝ ਕਰ ਦਊਗਾ। ਤੇ ਪਰ ਸਿੱਖਣਾ ਜ਼ਰੂਰ ਚਾਹੀਦਾ, ਪਰ ਹਾਂ, ਪਰ ਫਿਰ ਤੁਸੀਂ ਆਪਣੇ ਆਪ ਨੂੰ ਜਿਹੜਾ ਕੀ ਆ ਨਿਖਾਰ ਨਹੀਂ ਸਕਦੇ, ਕਿਉਂਕਿ ਤੁਹਾਡਾ ਸਾਰਾ ਕੰਮ ਤਾਂ ਉਹਨੇ ਲੱਗ ਪੈਣਾ ਕਰਨ ਤੇ। ਤੁਸੀਂ ਕੀ ਸਿੱਖਿਆ ਫੇਰ? ਗੱਲ ਤਾਂ ਇਹ ਆ, ਉਹਦੀ AI ਦਾ ਜਿਹੜਾ ਬੱਚਿਆਂ ਦੇ ਉੱਪਰ ਪ੍ਰਭਾਵ, ਮੈਂ ਇਹ ਕਹਿਣਾ ਵੀ ਉਹਦਾ ਬੱਚਿਆਂ ਨੂੰ ਸਿੱਖਣ ਦਾ ਮੌਕਾ ਨਹੀਂ ਮਿਲੂਗਾ, ਉਹਨਾਂ ਨੂੰ ਸੋਲਿਊਸ਼ਨ ਮਿਲ ਜਾਣਾ। ਇੰਨੇ ਦਰਖਤ ਜਿਹਨੇ ਕੀ ਆ ਨਾ, ਮੈਂ ਇਸ ਏਰੀਏ 'ਚ ਹੁਸ਼ਿਆਰਪੁਰ ਵਾਲਿਓ ਤੁਸੀਂ ਦਿਲ ਜਿੱਤ ਲਿਆ ਬਈ, ਹੁਸ਼ਿਆਰਪੁਰ ਵਾਲਿਓ ਤੁਸੀਂ ਬਹੁਤ ਵਧੀਆ, ਜਿਹੜਾ ਕਹਿ ਲਓ ਵੀ ਬੀਬੀਆਂ ਭਾਪੇ, ਅੰਕਲ, ਆਂਟੀਆਂ, ਭੈਣਾਂ, ਭਰਾ ਸਾਰਿਆਂ ਨੇ ਰੂਹ ਖੁਸ਼ ਕਰਤੀ, ਕਿਉਂਕਿ ਇੱਥੇ ਦਾ ਜਿਹੜਾ ਮੌਸਮ ਆ ਨਾ ਬਹੁਤ ਵਧੀਆ ਹੁੰਦਾ, ਹਵਾ ਬਹੁਤ ਚੰਗੀ ਹੁੰਦੀ ਆ, ਕਿਉਂਕਿ ਜਿਹੜਾ ਦਰਖਤ ਬਹੁਤ ਲੱਗਾ ਹੁਸ਼ਿਆਰਪੁਰ ਦੇ। ਜੇ ਆਪਾਂ ਦੇਖੀਏ ਨਾ ਪੰਜਾਬ ਦੇ ਵਿੱਚ, ਤੇ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਸਭ ਤੋਂ ਵੱਧ ਦਰਖਤ ਜੇ ਦੇਖਿਆ ਜਾਵੇ ਨਾ ਆਪਣੇ ਹੁਸ਼ਿਆਰਪੁਰ 'ਚ ਹੀ ਨਿਕਲ। ਤੇ ਵੈਸੇ ਜਿਹੜਾ ਕੀ ਆ ਵਾਤਾਵਰਨ ਇਨੀ ਦੋਸਤਾਂ ਨੇ ਸੰਭਾਲਿਆ ਹੋਇਆ, ਤੇ ਇਸ ਕਰਕੇ ਤੁਹਾਨੂੰ ਚੰਗਾ ਹੈ ਭਾਈ। ਬਾਬਾ ਨਾਨਕ ਕਹਿੰਦਾ ਸਰਬੱਤ ਦਾ ਭਲਾ, ਬਸ ਬਾਬਾ ਨਾਨਕ ਸਰਬੱਤ ਦਾ ਭਲਾ ਮੰਗਦਾ ਸੀਗਾ। ਤੇ ਜਿਹੜੇ ਜੈਲਸੀ ਰੱਖਦੇ ਆ ਜਾਂ ਜੈਲਸੀ ਕਰਦੇ ਆ ਕਿਸੇ ਨਾਲ, ਤੇ ਉਹ ਸਮਾਂ ਆ ਜਾਂਦਾ ਜਾਂ ਕਿਸੇ ਦਾ ਬੁਰਾ ਕਰਦੇ ਆ, ਤੇ ਪਰਮਾਤਮਾ ਫਿਰ ਉਹਨਾਂ ਨੂੰ ਉਹ ਹਜ਼ਾਰ ਗੁਣਾ ਕਰਕੇ ਮੋੜਦਾ, ਚਾਹੇ ਕਿਸੇ ਦਾ ਚੰਗਾ ਕਰ ਲਓ ਤੇ ਚਾਹੇ ਤੁਸੀਂ ਕਿਸੇ ਦਾ ਬੁਰਾ ਕਰ ਲਓ। ਸੋ ਨਤੀਜਾ ਫੈਸਲਾ ਤੁਸੀਂ ਕਰਨਾ ਵੀ ਤੁਸੀਂ ਕਿਸੇ ਦਾ ਚੰਗਾ ਕਰਨਾ ਆ ਤੇ ਜਾਂ ਤੁਸੀਂ ਕਿਸੇ ਦਾ ਬੁਰਾ ਕਰਨਾ ਆ। ਤੇ ਇਸ ਕਰਕੇ ਆਪਣੇ ਬੱਚਿਆਂ ਨੂੰ ਵੀ ਉਹੀ ਗੱਲ ਕਹੋ ਵੀ ਜੋ ਸਹੀ ਆ ਉਹ ਕੰਮ ਕਰੋ ਤੇ ਆਪਣੀ ਚੰਗੇ ਨੇਚਰ ਰੱਖੋ, ਚੰਗੇ ਸੰਸਕਾਰ ਰੱਖੋ। ਤੇ ਅੱਜ ਮੈਂ ਤਾਂ ਨਹੀਂ ਉੱਠਣਾ ਭਾਈ, ਮੈਂ ਘਰੋਂ ਰੋਟੀ ਨਹੀਂ ਖਾ ਕੇ ਆਇਆ, ਤੇ ਦੇਖਦੇ ਆ ਜਾ ਕੇ ਸੇਵਾ ਹੁੰਦੀ ਆ, ਗਾਲਾਂ ਪੈਂਦੀਆਂ, ਕਿਉਂਕਿ ਆਪਾਂ ਆਏ ਆ ਘੱਟੋ ਘੱਟ 2 ਮਹੀਨੇ ਬਾਅਦ, ਬਿਨਾਂ ਦੱਸੇ ਤੋਂ ਆਏ ਆ। ਤੇ ਹੁਣ ਚਲੋ ਦੋਸਤੋ, ਆਪਾਂ ਅੱਜ ਦੇ ਵਲੌਗ ਨੂੰ ਜਿਹੜਾ ਕਿ ਇੱਥੇ ਹੀ ਬੰਦ ਕਰਦੇ ਆ, ਤੇ ਸਾਰਿਆਂ ਨੂੰ ਤੁਹਾਨੂੰ ਬਹੁਤ ਬਹੁਤ ਧੰਨਵਾਦ ਤੁਹਾਡਾ, ਜਿਹੜੇ ਹੁਣ ਤੱਕ ਮੇਰੇ ਦੋਸਤ ਮੈਨੂੰ ਦੇਖ ਰਹੇ ਆ, ਬਣੇ ਰਹੇ ਆ। ਤੇ ਇਹ ਜਿਹੜਾ ਕੀ ਆ ਅੱਜ ਦਾ ਵਲੌਗ ਆ, ਇਹਦਾ ਸਿਹਰਾ ਸਾਰਾ ਦਿਲਸ਼ਾਨ ਸਿੰਘ ਨੂੰ ਜਾਂਦਾ ਤੇ ਤੁਹਾਨੂੰ ਜਾਂਦਾ, ਜਿਨ੍ਹਾਂ ਦੋਸਤਾਂ ਨੇ ਇਹਨੂੰ ਸ਼ੇਅਰ ਕੀਤਾ ਤੇ ਲਾਈਕ ਕੀਤਾ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਹਾਂ।